Preview, preview.
ਅੱਜ ਜਿਹੜੀ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਅਸੈਂਬਲੀ ਹਲਕਾ ਕਾਦੀਆਂ ਦੇ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅਹੁਦੇਦਾਰ ਸਨ, ਉਹਨਾਂ ਨੇ ਅੱਜ ਸਮੂਹਕ ਤੌਰ ਤੇ 31 ਬੰਦੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਾਈ ਕਮਾਂਡ ਤੋਂ ਲੈ ਕੇ ਜ਼ਿਲ੍ਹੇ ਦੇ ਅਹੁਦੇਦਾਰ ਨੇ, ਸਰਕਲ ਦੇ ਅਹੁਦੇਦਾਰ ਨੇ, ਜਿਹੜੇ ਇਹਨਾਂ ਵਿੱਚ 7-8 ਆਪਣੇ ਸੰਮਤੀਆਂ ਦੇ ਮੈਂਬਰ ਨੇ ਤੇ ਕੁਝ ਜਿਹੜੀਆਂ ਬੋਰਡ ਬਣਾਏ ਸੀ ਪਿਛਲੀ ਸਰਕਾਰ ਵੇਲੇ ਉਹਨਾਂ ਦੇ ਡਾਇਰੈਕਟਰ ਨੇ। ਸਾਰੇ ਦੇ ਸਾਰੇ ਹੀ ਜਿਹੜੀਆਂ ਮੁਅੱਜ਼ਜ਼ ਹਸਤੀਆਂ, ਨਾਮਵਰ ਹਸਤੀਆਂ ਨੇ, ਜਿਨ੍ਹਾਂ ਨੇ ਅੱਜ ਮਨ ਬਣਾਇਆ ਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਹੜਾ ਉਹਨੂੰ ਅਸੀਂ ਜੁਆਇਨ ਕਰ ਰਹੇ ਹਾਂ। ਸੋ ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਰਿਆਂ ਮਨ ਬਣਾਇਆ ਕਿ ਅਕਾਲੀ ਦਲ ਬਾਦਲ ਨੂੰ ਛੱਡ ਕੇ ਅਕਾਲੀ ਦਲ ਟਕਸਾਲੀ ਵਿੱਚ ਆਏ ਨੇ। ਮੈਂ ਬਤੌਰ ਸਕੱਤਰ ਜਨਰਲ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਇਹਨਾਂ ਨੂੰ ਆਪਣੀ ਪਾਰਟੀ ਵਿੱਚ ਆਉਣ ਤੇ ਜੀ ਆਇਆਂ ਆਖਦਾ ਔਰ ਇਹਨਾਂ ਦਾ ਧੰਨਵਾਦ ਕਰਨਾ ਆ ਕਿ ਇਹਨਾਂ ਨੇ ਅਸੂਲ ਨੂੰ ਮੱਦੇਨਜ਼ਰ ਰੱਖ ਕੇ ਜੋ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਪਿਛਲੇ ਸਮੇਂ ਵਿੱਚ ਕੀਤੀਆਂ, ਜਿਨ੍ਹਾਂ ਵਿੱਚ ਸੌਦਾ ਸਾਧ ਨੂੰ ਮਾਫੀ ਦੇਣੀ, ਬਿਲਾ ਵਜ੍ਹਾ ਮਾਫੀ ਦੇਣੀ, ਬਿਨਾਂ ਮਰਿਆਦਾ ਦੇ ਮਾਫੀ ਦੇਣੀ, ਬਿਨਾਂ ਮੰਗਿਆ ਮਾਫੀ ਦੇਣੀ, ਬਰਗਾੜੀ ਕਾਂਡ, ਅਕਾਲੀ ਦਲ ਦੀ ਸਰਕਾਰ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਹੋ ਜਾਏ, ਉਹਨਾਂ ਦੇ ਅੰਗ ਜਿਹੜੇ ਨੇ ਉਹ ਪਾੜ ਕੇ ਗੰਦਿਆਂ ਥਾਵਾਂ ਤੇ ਸੁੱਟੇ ਜਾਣ, ਰੋਸ ਕਰ ਰਹੀਆਂ ਜਿਹੜੀਆਂ ਸੰਗਤਾਂ ਸੀ ਇਸ ਘਟਨਾ ਤੋਂ ਬਾਅਦ ਕੋਟਕਪੂਰਾ ਤੇ ਬਹਿਬਲ ਕਲਾਂ ਵਿੱਚ ਜਿਨ੍ਹਾਂ ਸ਼ਾਂਤਮਈ ਧਰਨੇ ਲਾਏ ਸੀ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸਨ, ਉਹਨਾਂ ਤੇ ਬਿਨਾਂ ਬੇਲੋੜੀ ਜਿਹੜਾ ਤਸ਼ੱਦਦ ਕੀਤਾ ਆ, ਉਹਨਾਂ ਤੇ ਲਾਠੀ ਚਾਰਜ ਕੀਤਾ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਨੇ ਔਰ ਗੋਲੀਆਂ ਚਲਾ ਕੇ ਸੈਂਕੜੇ ਬੰਦੇ ਜਿਹੜੇ ਆ ਜ਼ਖਮੀ ਕੀਤੇ ਤੇ ਦੋ ਸਿੰਘ ਉਹਨਾਂ ਵਿੱਚ ਸ਼ਹੀਦ ਹੋਏ ਆ। ਇਹ ਜਿਹੜੀਆਂ ਬੱਜਰ ਗਲਤੀਆਂ ਕੀਤੀਆਂ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਈ ਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਦਵੀ ਨੂੰ ਸੱਟ ਮਾਰੀ ਆ, ਤੇ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰਾਜਕੀਕਰਨ ਕੀਤਾ ਆ ਤੇ ਜੋ ਹਸ਼ਰ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਆ ਕਿ ਰਾਜ ਭਾਗ ਕਰਨ ਵਾਲੀ ਪਾਰਟੀ ਤੀਸਰੇ ਨੰਬਰ 'ਤੇ 2017 ਦੀ ਇਲੈਕਸ਼ਨ 'ਚ ਚਲੀ ਜਾਵੇ ਤੇ ਕੇਵਲ 15 ਸੀਟਾਂ ਉਹਨੂੰ ਮਿਲਣ, ਇਹ ਸਾਰੇ ਕਾਸੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ, ਬਾਦਲ ਦੀ ਲੀਡਰਸ਼ਿਪ ਤੇ ਇਹ ਪਰਿਵਾਰ ਜ਼ਿੰਮੇਵਾਰ ਆ, ਜਿਹਦੀ ਵਜ੍ਹਾ ਕਰਕੇ ਅਸੀਂ ਪਹਿਲਾਂ ਇਹਨਾਂ ਤੋਂ ਅਲੱਗ ਹੋਏ ਆ, ਅਸੀਂ ਅਸਤੀਫੇ ਦਿੱਤੇ ਆ। ਔਰ ਪੰਜਾਬ ਦੇ ਲੋਕ, ਖਾਸ ਕਰਕੇ ਜਿਹੜੇ ਲੋਕੀ ਖਾਲਸਾ ਪੰਥ ਨਾਲ ਸੰਬੰਧਿਤ ਨੇ, ਉਹਨਾਂ ਨੇ ਇਹਨਾਂ ਗੱਲਾਂ ਦੇ ਵਿਰੋਧ ਕਰਕੇ ਇਹਨਾਂ ਦਾ ਸਾਥ ਛੱਡਿਆ ਆ। ਤੇ ਅੱਜ ਹਲਕਾ ਕਾਦੀਆਂ ਦੇ ਜਿਹੜੇ ਨਾਮਵਰ ਹਸਤੀਆਂ ਨੇ, ਜਿਨ੍ਹਾਂ ਦੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਵੱਡੀ ਦੇਣ ਆ, ਜਿਨ੍ਹਾਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਨੇ ਉਹ ਅਕਾਲੀ ਦਲ ਵਾਸਤੇ ਲੱਗ ਗਈਆਂ, ਅੱਜ ਉਹਨਾਂ ਨੇ ਬਾਦਲ ਪਰਿਵਾਰ ਦੀਆਂ ਗਲਤੀਆਂ ਕਰਕੇ, ਉਹਨਾਂ ਦੀ ਮੂਰਖਮਤ ਕਰਕੇ ਉਹਨਾਂ ਨੂੰ ਤਿਆਗ ਪੱਤਰ ਦਿੱਤੇ ਆ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵਿੱਚ ਆਏ ਨੇ। ਇਸ ਸਿਧਾਂਤ ਦੀ ਲੜਾਈ ਵਿੱਚ ਇਹ ਲੋਕਾਂ ਨੇ ਸਾਡਾ ਸਾਥ ਦਿੱਤਾ ਆ, ਸਾਡੀ ਪਾਰਟੀ 'ਚ ਆਇਆ। ਮੈਂ ਇੱਕ ਵਾਰੀ ਫੇਰ ਇਹਨਾਂ ਦਾ ਸਵਾਗਤ ਕਰਨਾ।